ਚਾਚਾ, ਇੱਧਰ ਆਇਆ, ਕੀ ਵਿੱਚ ਖੜਾ ਹੈ? ਸਾਈਡ ਤੇ ਅੰਦਰ ਆਏ, ਪਿੱਛੇ ਆਇਓ। ਵਿਸ਼ਾਲ ਭਾਈ, ਮਾੜਾ ਪਿੱਛੇ ਆਈ।
ਮੈਂ ਤੇ ਮੇਰੇ ਉੱਪਰ ਹੈ ਚੜੇ
ਹਾਂ ਮੈਮ, ਥੋੜਾ ਅੱਗੇ ਆਓ ਜੀ।
This is the endoscopic ultrasound.
ਮਾੜਾ ਪਿੱਛੇ ਆਓ ਥੋੜਾ ਜਿਹਾ ਯਾਰ।
अच्छा, वो दोनों करते हैं।
ਕੈਮਰੇ ਭਰਾ ਨਾਲ ਆਣਾ।
ਸ਼੍ਰੀਮਾਨ ਜੀ, ਉਹ ਇੱਧਰ ਨਾ ਇੱਦਾਂ ਕਰਿਓ, ਦੱਸੋ
ਯਾਰ, ਪਿੱਛੇ ਆ ਥੋੜਾ ਜਿਹਾ ਯਾਰ।
ਆਪਣਾ ਵੀ ਕੈਮਰਾ ਰੱਖ ਲੈ ਤੂੰ ਮਾੜਾ ਜਿਹਾ।
ਕੀ ਤੁਸੀਂ ਕਰਦੇ ਹੋ ਯਾਰ? ਭਾਈ, ਪਿੱਛੇ ਕਰ ਯਾਰ।
ਬੜੀ ਜਗ੍ਹਾ ਪਿੱਛੇ ਯਾਰ ਤੁਸੀਂ। ਹਾਂਜੀ, ਵੇਟ ਵੇਟ। ਆ ਸਰ, ਨਾਲ ਹੋ ਜਾਓ ਪਲੀਜ਼। ਅੱਗੇ ਨਾ ਆਓ ਸਰ, ਅੱਗੇ ਨਾ, ਅੱਗੇ ਨਾ ਆਓ ਜੀ। ਉਹ ਨਾ ਧੱਕੇ ਮਾਰੋ, ਮੇਰੇ ਤੋਂ ਲੈ ਲਈ।
ਭਾਈ, ਇਹ ਤੁਹਾਡਾ ਫਰੇਮ ਚ ਆ, ਦੇਖੋ ਫੋਨ ਆ ਰਿਹਾ।
ਠੀਕ ਹੈ ਪੁੱਤਰ, ਇੱਕ ਦੀ ਫੋਟੋ ਆ ਗਿਆ, ਦੁਬਾਰਾ ਖਿੱਚ।
ਯਾਰ ਯਾਰ ਦੱਸੋ ਯਾਰ ਭਾਈ, ਉਹ ਇਦਾਂ ਨਹੀਂ ਹੁੰਦਾ ਭਾਈ ਯਾਰ, ਦੱਸੋ।
ਉਹ ਦੁਬਾਰਾ ਖਿੱਚ ਲੈ, ਕੀ ਕਰਦਾ ਤੂੰ? ਕਿੱਦਾਂ ਹੁੰਦਾ ਦੱਸ ਦੇ। ਇਹ ਕਿਹੜਾ ਤੂੰ ਦਿਖਾਉਣਾ ਹੋਰਾਂ ਖਿੱਚ। ਆਹ ਦੇਖ, ਮੇਰਾ ਕੈਮਰਾ ਆ ਰਿਹਾ, ਕੀ ਕਹਾਂ?
ਧੱਕੇ ਧੱਕਾ ਮਾਰ ਦੋ।
ਨਹੀਂ ਨਹੀਂ ਪੁੱਤਰ, ਸਾਰੇ ਭਰਾ ਵਾਂ ਆਪਾਂ।
ਓ ਯਾਰ ਮਨੀਸ਼, ਤੂੰ ਪਿੱਛੇ ਕਰ ਯਾਰ।
ਯਾਰ ਯਾਰ ਵੀਰੇ, ਪਿੱਛੇ ਆ ਜਾਓ ਯਾਰ ਥੋੜਾ ਜਿਹਾ।
ਖਿੱਚ ਫੋਟੋ, ਖਿੱਚ ਤੂੰ, ਟਾਈਮ ਨਾ ਖਰਾਬ ਕਰ।
ਅਰੇ ਕੀ ਬੰਦੇ ਆ।
ਮੈਂ ਓਸਵਾਲ ਹਸਪੀਟਲ ਆਏ ਹਾਂ ਤੇ ਇਹਨਾਂ ਦੀ ਨਵੀਂ ਅ, ਤਕਨੀਕ ਦੀ machine, endoscopic and endobronchial ultrasound machine ਦੀ ਇਨੋਗ੍ਰੇਸ਼ਨ ਸੀਗੀ ਤੇ ਅਸੀਂ ਹਸਪੀਟਲ ਦੇ ਵਿੱਚ ਹੋਰ ਵੀ ਜਿਹੜੇ ਅਮੈਨਿਟੀਜ਼ ਹੈਗੀਆਂ, ਜਿਹੜੀ ਇਕਵਿਪਮੈਂਟਸ ਹੈਗੀਆਂ, ਨਵਾਂ ਜਿਹੜਾ ਆਈ ਸੀ ਯੂ ਬਣਾ ਹੈ, ਉਹਨਾਂ ਦਾ ਵੀ ਦੌਰਾ ਕੀਤਾ, ਉਹਨਾਂ ਬਾਰੇ ਵੀ ਜਾਣੂ ਕਰਵਾਇਆ ਗਿਆ। ਤੇ ਲੇਟੈਸਟ ਟੈਕਨੋਲੋਜੀ ਦੀ ਜਦੋਂ ਇਕਵਿਪਮੈਂਟਸ ਆਉਂਦੀਆਂ ਹੈਗੀਆਂ ਲੁਧਿਆਣੇ ਦੇ ਹਸਪੀਟਲਸ ਦੇ ਵਿੱਚ, ਇਹ ਲੋਕਾਂ ਵਾਸਤੇ ਬਹੁਤ ਵਧੀਆ ਉਪਰਾਲਾ ਹੈ। ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਵੀ ਤੁਹਾਨੂੰ ਜੇ ਮੈਡੀਕਲ ਇਸ਼ੂਜ਼ ਆਉਂਦੇ ਹੈ ਜਾਂ ਕੋਈ ਮੈਡੀਕਲ ਸਸਪੀਸ਼ਨਸ ਹੈਗੀਆਂ, ਜ਼ਰੂਰ ਅੱਗੇ ਆ ਕੇ ਹਸਪੀਟਲ।
ਉਹਦਾ ਇਲਾਜ ਮਤਲਬ ਸੈਂਪਲ ਲੈ ਕੇ ਟੈਸਟ ਕਰਨ ਲਈ ਭੇਜ ਸਕਦੇ ਹੋ। ਉਸ ਤੋਂ ਬਾਅਦ ਜੋ ਰਿਪੋਰਟ ਆਏਗੀ, ਉਹਦੇ ਉੱਪਰ ਤੁਹਾਡਾ ਇਲਾਜ ਸ਼ੁਰੂ ਹੋ ਸਕਦਾ ਹੈਗਾ। ਔਰ ਇਹ ਨਾਰਦਰਨ ਇੰਡੀਆ ਦੇ ਵਿੱਚ ਬਹੁਤ ਕਮ ਮਸ਼ੀਨਾਂ ਹੈਗੀਆਂ ਆ ਜਿਹੜੀ ਅਸੀਂ ਇੰਟਰੋਡਿਊਸ ਕੀਤੀ ਹੈਗੀ ਆ।
ਇਹਦੀ ਇੱਕ ਆਮ ਆਦਮੀ ਇਹਦੇ ਅਪਰੋਚੇਬਲ ਹੈਗਾ, ਇਹਦੀ ਪਹੁੰਚ ਹੈਗਾ ਕਿੰਨੀ ਕੁ?
ਹਸਪੀਟਲ ਕਿੱਦਾਂ ਦੀ ਆਪਣੇ ਵੱਲੋਂ?
ਆ ਅਸੀਂ ਰੇਟ ਆਮ ਆਦਮੀ ਲਈ ਮਸ਼ੀਨ ਦੇ ਅਸੀਂ ਰੇਟ ਬਹੁਤ ਘੱਟ ਰੱਖੇ ਹੈਗੇ ਆ, ਜਿਹਦੇ ਲਈ ਆਮ ਆਦਮੀ ਵੀ ਇਹਨੂੰ ਅਫੋਰਡ ਕਰ ਸਕਦਾ ਹੈਗਾ।
ਲੋਕਾਂ ਨੂੰ ਕੀ ਮੈਸੇਜ ਦੋਗੇ ਇੱਥੇ ਆ ਕੇ?
ਜਿਹੜੇ ਆਦਮੀ ਟੈਸਟ ਜਦ ਵੀ ਟੈਸਟ ਦੀ ਜ਼ਰੂਰਤ ਪਵੇ ਤੇ ਇੱਥੇ ਆ ਕਰਾ ਸਕਦੇ ਹੈਗੇ ਆ।
ਗਰੀ-
ਇਹਦੇ ਵਿੱਚ ਪੇ- ਪੇਟ ਦੇ, ਲੰਗਸ ਦੇ ਸਾਰੇ ਟੈਸਟ ਹੁੰਦੇ ਹੈਗੇ ਆ।
ਗਰੀਬ ਲੋਕਾਂ ਵਾਸਤੇ ਕੀ ਇਹਦੇ ਵਾਸਤੇ ਤੁਹਾਡੀ ਹੈਲਪ ਹੈ ਲੋਕਾਂ ਵਾਸਤੇ, ਜਿਹੜੇ ਗਰੀਬ ਲੋਕ?
ਉਹਨਾਂ ਨੂੰ ਅਸੀਂ ਕਾਫੀ ਡਿਸਕਾਊਂਟ ਦਿੰਦੇ ਹੈਗੇ ਆ। ਯਾਰ ਬਹੁਤ ਜ਼ਿਆਦਾ ਹੋਵੇ, ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦਾ ਪੇਸ਼ੈਂਟ ਹੈਗਾ ਆ।
ਓਸਵਾਲ ਹਸਪੀਟਲ ਹੁਣ ਇੱਕ ਜਿੱਦਾਂ ਕੈਂਸਰ ਹਸਪੀਟਲ ਦੇ ਨਾਂ ਤੇ ਜਾਣਿਆ ਜਾਂਦਾ ਹੁਣ ਮਲਟੀ ਸਪੈਸ਼ਲਿਸਟ ਹਸਪੀਟਲ ਬਣ
ਇਸ ਇਹਦੇ ਵਿੱਚ ਸਾਡੇ ਤਿੰਨ ਪਾਰਟ ਆ। ਇਹ ਸਾਡਾ ਕੈਂਸਰ ਹਸਪੀਟਲ ਬਣਾਇਆ ਸੀ ਅਸੀਂ, ਉਸ ਤੋਂ ਬਾਅਦ ਇਹਨੂੰ ਜਨਰਲ ਸਪੈਸ਼ਲਿਟੀ ਹਸਪੀਟਲ ਬਣਾ ਦਿੱਤਾ ਸੀ। ਹੁਣ ਇਹਦਾ ਹਾਰਟ ਸੈਂਟਰ ਵੀ ਲੈ ਕੇ ਆ ਰਹੇ ਹਾਂ ਅਸੀਂ। ਤਿੰਨ ਹਿੱਸੇ ਵੰਡਦੇ ਹਸਪੀਟਲ ਦੇ ਅਸੀਂ, ਤਿੰਨ ਹਿੱਸੇ ਵੰਡਦੇ ਹੈਗੇ ਆ।
Heart centre ਕਿਸ ਲੈਵਲ ਦਾ ਹੋਏਗਾ?
ਹਾਰਟ ਸੈਂਟਰ ਹਾਰਟ ਸੈਂਟਰ ਅੱਛਾ ਲੈਵਲ ਦਾ ਹੋਏਗਾ।
ਓਸਵਾਲ ਸਾਹਿਬ, ਤੁਹਾਡੇ ਤੋਂ ਜ਼ਿਆਦਾ ਸਕਿੱਲ ਮੈਨੇਜਮੈਂਟ ਕੋਈ ਨਹੀਂ ਜਾਣਦਾ ਤੇ ਕੈਂਸਰ ਹਸਪੀਟਲ ਤੁਹਾਨੂੰ ਪਤਾ Punjab 'ਚ ਜਿੱਦਾਂ ਕੈਂਸਰ ਦੇ ਕੇਸਿਸ ਵੱਧ ਰਹੇ ਹੈ, ਕਿਉਂ ਨਹੀਂ ਇਹਨੂੰ ਹੋਰ ਸੁਪਰ ਸਪੈਸ਼ਲਿਸਟ ਕੈਂਸਰ ਦਾ ਬਣਾਇਆ ਬਣਾਇਆ ਗਿਆ, ਜਦ ਕਿ ਬਾਕੀ ਸਾਰੇ ਹਸਪੀਟਲ ਡੀਐਮਸੀ, ਐਸਪੀਐਸ, ਉਹ ਵੀ ਸਾਰੇ ਕੈਂਸਰ ਤੇ ਫੋਕਸ ਕਰ ਰਹੇ, ਔਰ ਤੁਹਾਡਾ ਤਾਂ ਪਹਿਚਾਨ ਹੀ ਓਸਵਾਲ ਕੈਂਸਰ ਹਸਪੀਟਲ ਸੀਗਾ, ਇਹਨੂੰ ਹੋਰ ਵੱਡਾ ਕਿਉਂ ਨਹੀਂ?
ਨਹੀਂ, ਅਸੀਂ ਆਲਰੇਡੀ ਉਹਦੇ ਵਿੱਚ ਕਾਫੀ ਜਿਹੜੀ ਮਸ਼ੀਨਰੀ ਲੈ ਕੇ ਆਏ ਹਾਂ। ਟੋਮੋਥੈਰੇਪੀ ਸਾਡੀ ਸਾਡੀ one of the best machine ਆ ਨਾਰਥ ਇੰਡੀਆ ਦੇ ਵਿੱਚ।
ਜੀ।
ਉਹ ਕਿਸੇ ਹਸਪੀਟਲ 'ਚ ਹੈ ਨਹੀਂ ਉਹ ਮਸ਼ੀਨ ਹੈ ਜਿਹੜੀ ਟੋਮੋ ਰੇਡੀਏਸ਼ਨ ਦੇ ਰਹੀ ਹੈਗੀ ਆ।
ਜੀ। ਜੀ।
ਜਿਸ ਪੁਆਇੰਟ ਤੇ ਤੁਹਾਡਾ ਟਿਊਮਰ ਹੈਗਾ ਬੋਡੀ ਦੇ ਵਿੱਚ, ਉਹ ਮਸ਼ੀਨ ਨੇ ਉੱਥੇ ਰੇਜ਼ ਦੇਣੀ ਹੈਗੀ ਆ, ਬਾਕੀ ਤੁਹਾਡੀ ਬੋਡੀ ਨੂੰ ਕੁਝ ਨਹੀਂ ਹੋਏਗਾ।
ਜਿਵੇਂ ਬਾਕੀ ਹਸਪੀਟਲਸ ਵੀ ਕੈਂਸਰ ਤੇ ਫੋਕਸ ਕਰ ਰਹੇ ਹਨ, ਓਸਵਾਲ ਕੈਂਸਰ ਉਹਨਾਂ ਤੋਂ ਬੈਸਟ ਕਿੱਦਾਂ?
ਇਹ ਇਹੀ ਮਸ਼ੀਨ ਆ, ਨਿ- ਨਵਾਂ ਇਕਵਿਪਮੈਂਟ ਲਗਾ ਕੇ ਬੈਸਟ ਹੈ।
ਜੀ।
ਨਵਾਂ ਇਕਵਿਪਮੈਂਟ ਲਗਾ ਕੇ ਰੇਡੀਏਸ਼ਨ, ਨਵੀਂ ਤਰ੍ਹਾਂ ਰੇਡੀਏਸ਼ਨ ਦੇ ਕੇ। ਉਹ ਇੱਕ ਇਹਦੇ ਵਿੱਚ ਮਸ਼ੀਨ ਦਾ ਮੇਨ ਕੰਮ ਹੈ ਰੇਡੀਏਸ਼ਨ ਦੇਣਾ। ਰੇਡੀਏਸ਼ਨ ਜਿਹੜੀ ਸਾਡੀ ਮਸ਼ੀਨ ਹੈਗੀ ਆ, ਉਹ one of the best machine North India 'ਚ ਮਸ਼ੀਨ ਹੈ ਨਹੀਂ। ਉਹ ਦਿੱਲੀ 'ਚ ਹੈਗੀ ਲੱਗੀ ਹੋਈ, ਲੇਕਿਨ Punjab 'ਚ ਕਿਤੇ ਵੀ ਹੈ ਨਹੀਂ। Punjab, ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ ਪ੍ਰਦੇਸ਼ ਕਿਤੇ ਵੀ ਹੈ ਨਹੀਂ।
ਇਹਦੀ ਅਵੇਅਰਨੈਸ ਕਿੱਦਾਂ ਵਧਾਓਗੇ?
ਹਾਂਜੀ।
ਇਹਦੀ ਅਵੇਅਰਨੈਸ ਕਿੱਦਾਂ ਵਧਾਓਗੇ?
ਇਹ ਤਾਂ ਆਲਰੇਡੀ ਲੋਕਾਂ ਨੂੰ ਅਸੀਂ ਬੜੀ ਐਡਵਰਟਾਈਜ਼ ਕਰ ਰਹੇ ਹੈਗੇ ਆ ਬੜਾ ਮ- ਮਤਲਬ ਸਾਡੀ ਮਾਰਕੀਟ ਟੀਮ ਜਾ ਕੇ ਦੱਸ ਰਹੀ ਆ, ਹੋਰ ਵੀ ਜਾ ਕੇ ਦੱਸ ਰਹੇ ਹਾਂ ਅਸੀਂ ਲੋਕਾਂ ਨੂੰ।
ਓਸਵਾਲ ਹਸਪੀਟਲ ਇੱਕ ਮਲਟੀ ਸਪੈਸ਼ਲਿਸਟ ਹਸਪੀਟਲ ਬਣਨ ਜਾ ਰਿਹਾ, ਇਹਦੇ ਵਿੱਚ ਹੋਰ ਕਿਹੜੀਆਂ ਤੁਹਾਡੇ
ਉਹਦੇ ਵਿੱਚ ਮਦਰ ਐਂਡ ਚਾਈਲਡ ਔਰ ਆਰਥੋਪੈਡਿਕ, ਜੋ ਵੀ ਹੈਗੇ ਹਸਪੀਟਲ ਦੇ ਵਿੱਚ ਹੁੰਦੇ ਹੈਗੇ ਆ, ਉਹਦੇ ਵਿੱਚ ਜੋ ਵੀ ਹਸਪੀਟਲ ਦੇ ਵਿੱਚ ਹੁੰਦੇ ਹੈਗੇ ਆ, ਲੰਗਸ ਦੀ ਪ੍ਰੋਬਲਮ ਹੋਵੇ, ਮਦਰ ਐਂਡ ਚਾਈਲਡ, ਆਰਥੋਪੈਡਿਕ।
ਦੇ ਵਿੱਚ ਆਪਣੇ ਚੈੱਕਅਪਸ ਕਰਵਾਓ। ਧੰਨਵਾਦ।
विश्व प्रसिद्ध नंबर वन, सत्ताईस वर्षों का विशाल अनुभव, फुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्त रेखा, जन्म पत्री, फोटो दिखाकर शत प्रतिशत समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाहा वशीकरण कराएं। भटको चाहे जिधर, काम होगा इधर। मोहन जी सम्राट, mobile number double nine one five eight double four one double four, nine eight one five eight double four one double four, फवारा चौक, लुधियाना। फोन करते ही जिंदगी सवारे।